ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦੋਸਤੋ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ। ਅੱਜ ਅਸੀਂ ਲੁਧਿਆਣਾ ਦੇ ਕੋਰਟ ਕੰਪਲੈਕਸ ਦੇ ਵਿੱਚ ਹਾਂ ਔਰ ਗੱਲ ਹੈ ਜਿਹੜੀ ਉਹ ਸਾਡੇ ਦਰਸ਼ਕਾਂ ਤੱਕ ਦੱਸਣਾ ਚਾਹੁੰਦੇ ਹਾਂ ਕਿ ਡਾਕਟਰ ਗੁਰਿੰਦਰ ਸਿੰਘ ਜਿਹੜੇ ਲੁਧਿਆਣਾ ਵਾਲੇ ਸੀਗੇ, ਉਹਨਾਂ ਦੀ ਜਿਹੜਾ ਪਿੱਛੇ ਜੇ ਪਰਚਾ ਦਰਜ ਹੋਇਆ ਸੀ, ਉਹ 'ਤੇ ਬੇਲ ਹੋ ਗਈ ਹੈ। ਜੱਜ ਸਾਹਿਬ ਨੇ ਬੇਲ ਮਨਜ਼ੂਰ ਕਰ ਲਈ ਹੈ ਔਰ ਕੱਲ ਨੂੰ ਜਿਹੜਾ ਹੈਗਾ ਉਹ ਜੇਲ੍ਹ ਤੋਂ ਬਾਹਰ ਰਿਹਾ ਹੋਣਗੇ। ਸੋ ਮੈਂ ਅੱਜ ਦੀ ਇਸ ਵੀਡੀਓ ਦੇ ਮਾਧਿਅਮ ਰਾਹੀਂ ਇੱਕ ਸੁਨੇਹਾ ਦੇਣਾ ਚਾਹੁੰਦਾ ਸਾਰੇ ਭਾਈਚਾਰਿਆਂ ਨੂੰ ਕਿ ਪੰਜਾਬ ਸਾਡਾ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ। ਜਿਹੜਾ ਪਿੱਛੇ ਜੇ ਲਗਾਤਾਰ ਦੇਖੋ, ਸਾਡੀਆਂ ਧੀਆਂ ਭੈਣਾਂ ਜਿਹੜੀਆਂ ਹੈਗੀਆਂ ਨੇ, ਸਭ ਦੀਆਂ ਸਾਂਝੀਆਂ ਨੇ। ਔਰਤ ਦੀ ਸਭ ਨੂੰ ਇੱਜ਼ਤ ਕਰਨੀ ਚਾਹੀਦੀ ਹੈ, ਉਹਦਾ ਸਨਮਾਨ ਕਰਨਾ ਚਾਹੀਦਾ, ਕਿਉਂਕਿ ਜਿੰਨਾ ਦਾ ਸਨਮਾਨ ਸਾਡੇ ਗੁਰੂ ਸਾਹਿਬ ਨੇ ਕੀਤਾ ਤੇ ਸਾਡਾ ਵੀ ਫਰਜ਼ ਬਣਦਾ, ਜੇ ਅਸੀਂ ਗੁਰੂ ਸਾਹਿਬ ਦੀ ਫਿਲਾਸਫੀ ਨੂੰ ਮੰਨਦੇ ਹਾਂ, ਕਿ ਅਸੀਂ ਆਪਣੀਆਂ ਧੀਆਂ ਭੈਣਾਂ ਦੀ, ਆਪਣੀ ਸਾਡੀ ਔਰਤ ਦੀ ਇੱਜ਼ਤ ਕਰੀਏ। ਕਿਸੇ ਬਾਰੇ ਵੀ ਮਾੜਾ ਚੰਗਾ ਬੋਲਣਾ ਗਲਤ ਹੈ। ਔਰ ਇਹ ਜਾਂਚ ਦਾ ਵਿਸ਼ਾ ਸੀ ਕਿ ਡਾਕਟਰ ਗੁਰਿੰਦਰ ਸਿੰਘ ਦੀ ਜਿਹੜੀ ਆਈਡੀ ਤੋਂ ਜਿਹੜਾ ਵੀ ਕਮੈਂਟ ਹੋਇਆ, ਮਾੜਾ ਹੋਇਆ ਚਲੋ, ਲੇਕਿਨ ਉਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਕੀ ਉਹਨਾਂ ਨੇ ਵਾਕਈ ਉਹਨਾਂ ਨੇ ਕੀਤਾ ਜਾਂ ਉਹਨਾਂ ਦੀ ਕਿਸੇ ਫੇਕ ਆਈਡੀ ਤੋਂ ਵੀ ਹੋ ਸਕਦਾ। ਕਿਉਂਕਿ ਮੈਂ ਹੁਣ ਦੇਖਿਆ, ਪਰਿਵਾਰ ਨੇ ਮੈਨੂੰ ਦਿਖਾਇਆ ਕਿ ਜਿਹੜਾ ਹੈਗਾ ਉਹਨਾਂ ਨੇ 2021 ਦੇ ਵਿੱਚ ਇੱਕ ਕੰਪਲੇਂਟ ਵੀ ਦਿੱਤੀ ਸੀ ਕਿ ਮੇਰੇ ਪੇਜ ਨੂੰ ਮਿਸਯੂਜ਼ ਕੀਤਾ ਜਾ ਰਿਹਾ, ਮੇਰੇ ਪੇਜ ਤੇ ਰਿਪੋਰਟਾਂ ਮਾਰ ਕੇ ਬੰਦ ਕਰਵਾਇਆ ਜਾ ਰਿਹਾ ਔਰ ਮੇਰੇ ਨਾਮ ਤੇ ਪਤਾ ਨਹੀਂ ਕਿੰਨੇ ਕੁ ਪੇਜ ਜਿਹੜੇ ਹੈਗੇ ਨੇ ਗਲਤ ਆਈਡੀਆਂ ਬਣਾ ਕੇ ਤੇ ਉਹਨਾਂ ਤੋਂ ਗਲਤ ਕਮੈਂਟ ਕੀਤੇ ਜਾ ਰਹੇ ਨੇ। ਲੇਕਿਨ ਪੁਲਿਸ ਪ੍ਰਸ਼ਾਸਨ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਸਾਈਬਰ ਕ੍ਰਾਈਮ ਨੇ ਨਹੀਂ ਉਹਨੂੰ ਦੇਖਿਆ ਹੈਗਾ। ਔਰ ਲਗਾਤਾਰ ਡਾਕਟਰ ਗੁਰਿੰਦਰ ਦੇ ਪਰਿਵਾਰ ਤੇ ਵੀ ਜਿਹੜਾ ਹੈਗਾ ਹਮਲੇ ਹੋਏ ਨੇ ਸੋਸ਼ਲ ਮੀਡੀਆ ਤੇ। ਔਰ ਹੁਣ ਜਿਹੜਾ ਹਮਲਾ ਹੋ ਰਿਹਾ, ਚਲੋ ਤੁਸੀਂ ਕੰਪਲੇਂਟ ਕੀਤੀ ਤੇ ਕਾਨੂੰਨੀ ਤੌਰ ਤੇ ਜਿਹੜਾ ਮੁਕੱਦਮਾ ਦਰਜ ਹੋ ਗਿਆ, ਹੁਣ ਅੱਗੇ ਜਸਟਿਸ ਲੈਣਾ ਹਰ ਇੱਕ ਦਾ ਡੈਮੋਕ੍ਰੈਟਿਕ ਰਾਈਟ ਹੈ ਕਿ ਉਹਦੇ ਨਾਲ ਜੇ ਇਨਜਸਟਿਸ ਹੋਇਆ ਤਾਂ ਉਹ ਕੋਰਟ 'ਚ ਜਾ ਸਕਦਾ ਹੈ, ਕੋਰਟ ਨੂੰ ਆਪਣਾ ਪੱਖ ਦੱਸ ਸਕਦਾ ਹੈ, ਉਹ ਸਭ ਦਾ ਹੱਕ ਹੈ। ਉਹਦੇ ਲਈ ਹੀ ਡਾਕਟਰ ਗੁਰਿੰਦਰ ਦਾ ਵਕੀਲ ਜਾਂ ਡਾਕਟਰ ਗੁਰਿੰਦਰ ਦਾ ਪਰਿਵਾਰ ਜਿਹੜਾ ਹੈਗਾ ਕੋਰਟ 'ਚ ਗਿਆ। ਤੇ ਲੇਕਿਨ ਇਹਨਾਂ ਦਿਨਾਂ ਦੇ ਵਿੱਚ ਡਾਕਟਰ ਗੁਰਿੰਦਰ ਦੇ ਪਰਚਾ ਦਰਜ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਬਹੁਤ ਸੋਸ਼ਲ ਮੀਡੀਆ ਤੇ ਇੱਕ ਗੰਦਾ ਜਿਹੜਾ ਵਿਵਹਾਰ ਹੈ ਜਿਹੜਾ ਕੀਤਾ ਜਾ ਰਿਹਾ ਲਗਾਤਾਰ, ਸਾਡੀ ਸ਼ਡਿਊਲ ਕਾਸਟ ਲੋਕਾਂ ਨੂੰ ਬੜੀ ਭੱਦੀ ਸ਼ਬਦਾਵਲੀ ਨਾਲ ਸੰਬੋਧਨ ਕੀਤਾ ਜਾ ਰਿਹਾ ਹੈ ਕਿ ਇਹ ਫਲਾਣੇ ਹੁੰਦੇ ਨੇ, ਦੇਖਿਆ ਇਹਨਾਂ ਤੇ ਆਹ ਕਰਾਤਾ, ਦੇਖਿਆ ਇਹਨਾਂ ਦੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਇਦਾਂ ਦੀਆਂ ਹੁੰਦੀਆਂ ਨੇ, ਇਹਨਾਂ ਦੇ ਫਲਾਣਾ ਇਦਾਂ ਦਾ ਹੁੰਦਾ, ਇਹਨਾਂ ਦਾ ਢਮਕਾਣਾ ਇਦਾਂ ਦਾ ਹੁੰਦਾ। ਸੋ ਮੈਂ ਡਾਕਟਰ ਅੰਬੇਦਕਰ ਕਿਰਤੀ ਮਜ਼ਦੂਰ ਸੰਘ ਪੰਜਾਬ ਵੱਲੋਂ ਉਹਨਾਂ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਣਾ ਨੂੰ ਔਰ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਵੀ ਇਹ ਅਪੀਲ ਕਰਨੀ ਚਾਹੂੰਗਾ ਕਿ ਜਿਹੜੇ ਵੀ ਲੋਕ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦਾ ਗਲਤ ਪ੍ਰਚਾਰ ਸਾਡੀ ਸ਼ਡਿਊਲ ਕਾਸਟ ਲੋਕਾਂ ਲਈ ਵਰਤ ਰਹੇ ਨੇ, ਗਾਲਾਂ ਕੱਢ ਰਹੇ ਨੇ, ਜਾਤ ਦਾ ਨਾਮ ਲੈ ਕੇ ਕਮੈਂਟ ਕਰ ਰਹੇ ਨੇ ਕਿ ਇਹਨੂੰ ਫਲਾਣੇ ਨੂੰ ਸਬਕ ਸਿਖਾਤਾ, ਢਮਕਾਣੇ, ਇਹ ਬਹੁਤ ਮਾੜਾ ਆ। ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਉਹ ਕੋਈ ਵੀ ਇਸ ਤਰ੍ਹਾਂ ਦਾ ਕੋਈ ਸਿੱਖ ਹੋ ਸਕਦਾ ਜਿਹੜਾ ਕੋਈ ਗੁਰੂ ਸਾਹਿਬ ਦੀ ਫਿਲਾਸਫੀ ਨੂੰ ਮੰਨਦਾ, ਗੁਰੂ ਸਾਹਿਬ ਦੇ ਸਿਧਾਂਤਾਂ ਨੂੰ ਮੰਨਦਾ ਔਰ ਉਹ ਇਦਾਂ ਦੀ ਨਫ਼ਰਤ ਭਰਿਆ ਪੰਜਾਬ ਦੇ ਵਿੱਚ ਮਾਹੌਲ ਕ੍ਰੀਏਟ ਕਰ ਰਿਹਾ। ਪੰਜਾਬ ਗੁਰੂਆਂ ਪੀਰਾਂ ਦੀ, ਪੈਗੰਬਰਾਂ ਦੀ ਧਰਤੀ ਹੈ ਔਰ ਮੈਂ ਸਾਰੇ ਭਾਈਚਾਰਿਆਂ ਦੀ ਅਸੀਂ ਇੱਜ਼ਤ ਕਰਦੇ ਹਾਂ ਔਰ ਸਾਰੇ ਭਾਈਚਾਰਿਆਂ ਨੂੰ ਪੰਜਾਬ ਦੇ ਵਿੱਚ ਜਿਹੜਾ ਹੈਗਾ ਭਾਈਚਾਰਾ, ਆਪਸੀ ਸਾਂਝੀਵਾਲਤਾ ਦਾ ਸੁਨੇਹਾ ਦੇਣਾ ਚਾਹੀਦਾ ਹੈ, ਸੋਹਣਾ ਪੰਜਾਬ ਬਣਾਉਣਾ ਚਾਹੀਦਾ। ਪੰਜਾਬ ਦੇ ਤਾਂ ਇੰਨੇ ਮੁੱਦੇ ਨੇ, ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਸਾਡੇ ਚੰਡੀਗੜ੍ਹ ਦਾ ਮਸਲਾ ਹੈ, ਸਾਡੀ ਸਿੱਖਿਆ ਦਾ ਮਸਲਾ ਹੈ, ਸਾਡੀਆਂ ਸਿਹਤ ਸਹੂਲਤਾਂ ਦਾ ਮਸਲਾ ਹੈ, ਮਜ਼ਦੂਰਾਂ ਦਾ ਮਸਲਾ ਹੈ, ਨਰੇਗਾ ਦਾ ਮਸਲਾ ਹੈ, ਗਰੀਬ ਕਿਰਤੀਆਂ ਦਾ, ਕਿਸਾਨਾਂ ਦਾ ਮਸਲਾ ਹੈ। ਸੋ ਉਹਨਾਂ ਮਸਲਿਆਂ ਵੱਲ ਧਿਆਨ ਦਿੱਤਾ ਜਾਵੇ। ਜਿਹੜੀ ਇਸ ਤਰ੍ਹਾਂ ਦੀ ਨਫ਼ਰਤ ਭਰੀ ਤੁਸੀਂ ਦੀਵਾਰ ਇੱਕ ਖੜ੍ਹੀ ਕਰ ਰਹੇ ਹੋ, ਕੁਝ ਲੋਕ ਨੇ ਜਿਹੜੇ ਇੱਕ ਟੀਮ ਬਣਾ ਕੇ ਲਗਾਤਾਰ ਸੋਸ਼ਲ ਮੀਡੀਆ ਤੇ, ਚਾਹੇ ਉਹ ਫੇਸਬੁੱਕ ਹੈ, ਇੰਸਟਾਗ੍ਰਾਮ ਹੈ, ਟਵਿੱਟਰ ਹੈ ਜਾਂ ਕਿਤੇ ਵੀ, ਉਹ ਇਦਾਂ ਲੱਗੇ ਹੋਏ ਨੇ। ਇਹ ਨਹੀਂ ਕਰਨਾ ਚਾਹੀਦਾ। ਮੈਂ ਹੱਥ ਬੰਨ੍ਹ ਕੇ ਤੁਹਾਨੂੰ ਅਪੀਲ ਕਰਨਾ ਚਾਹੁੰਦਾ ਕਿ ਇਦਾਂ ਦਾ ਨਫ਼ਰਤ ਦੁਬਾਰਾ ਤੋਂ ਨਾ ਫੈਲਾਓ। ਸਾਡੇ ਤਾਂ ਗੁਰੂ ਸਾਹਿਬਾਨ ਸਾਨੂੰ ਮਾਣਸ ਕੀ ਜਾਤ ਸਭੈ ਏਕੋ ਪਹਿਚਾਨਬੋ ਦਾ ਸੰਦੇਸ਼ ਦੇ ਕੇ ਗਏ ਨੇ। ਸਾਡੇ ਗੁਰੂ ਸਾਹਿਬਾਂ ਨੇ ਤਾਂ ਸਾਨੂੰ ਇੱਕ ਥਾਂ ਜਿਹੜਾ ਹੈਗਾ ਲਾਈਨ ਦੇ ਵਿੱਚ ਬਿਠਾ ਕੇ ਲੰਗਰ ਪ੍ਰਥਾ ਦੀ ਜਿਹੜੀ ਸ਼ੁਰੂਆਤ ਕੀਤੀ ਸੀ ਕਿ ਕੋਈ ਊਚ ਨੀਚ ਨਹੀਂ, ਕੋਈ ਗਰੀਬ ਅਮੀਰ ਨਹੀਂ, ਕੋਈ ਨੀਵੀਂ ਜਾਤ ਨਹੀਂ, ਕੋਈ ਉੱਚੀ ਜਾਤ ਨਹੀਂ, ਸਭ ਇੱਕੋ ਨੇ, ਸਭ ਮਾਣਸ ਦੀ ਜਾਤ ਨੇ। ਸੋ ਫਿਰ ਕਿਉਂ ਤੁਸੀਂ ਜੇ ਇਸ ਤਰ੍ਹਾਂ ਦੀਆਂ ਦੀਵਾਰਾਂ ਜਿਹੜੀਆਂ ਖੜ੍ਹੀਆਂ ਕਰ ਰਹੇ ਹੋ? ਅਸੀਂ ਡਾਕਟਰ ਗੁਰਿੰਦਰ ਨੂੰ ਵੀ ਜਿਹੜਾ ਹੈਗਾ ਇਹਦੇ ਬਾਰੇ ਜ਼ਰੂਰ, ਜਦੋਂ ਹਜੇ ਸਾਨੂੰ ਨਹੀਂ ਪਤਾ ਵੀ ਉਹਨਾਂ ਨੇ ਕਿਸ ਤਰ੍ਹਾਂ ਦੇ ਕਮੈਂਟ ਲਿਖੇ ਨੇ, ਕਿਸ ਤਰ੍ਹਾਂ ਦਾ ਹੋਇਆ, ਇਹ ਜਾਂਚ ਦਾ ਵਿਸ਼ਾ, ਪੁਲਿਸ ਜਾਂਚ ਕਰੇ, ਕਾਨੂੰਨ ਜਾਂਚ ਕਰੇ, ਜੁਡੀਸ਼ੀਅਲੀ ਜਾਂਚ ਕਰੇ ਕਿ ਕੀ ਸਹੀ ਹੈ, ਕੀ ਗਲਤ ਹੈ। ਲੇਕਿਨ ਮੈਂ ਸਮਝਦਾ ਕਿ ਅੱਜ ਸਾਨੂੰ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਸ਼ਬਦਾਵਲੀ ਤੋਂ, ਇਸ ਤਰ੍ਹਾਂ ਦੇ ਨਫ਼ਰਤ ਭਰੇ ਮਾਹੌਲ ਨੂੰ ਬਣਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਔਰ ਸਾਡੇ ਪੰਜਾਬ ਦੇ ਜਿਹੜਾ ਹੈਗਾ ਮੁੱਦਿਆਂ ਤੇ ਧਿਆਨ ਦੇਣਾ ਚਾਹੀਦਾ ਹੈ। ਸੋ ਡਾਕਟਰ ਗੁਰਿੰਦਰ ਦੇ ਪਰਿਵਾਰ ਨੂੰ ਜਾਂ ਡਾਕਟਰ ਗੁਰਿੰਦਰ ਨੂੰ ਖੁਦ ਰਿਲੀਫ ਮਿਲੀ ਹੈ, ਉਹਨਾਂ ਦੀ ਬੇਲ ਜਿਹੜੀ ਹੈਗੀ ਅੱਜ ਜੱਜ ਸਾਹਿਬ ਨੇ ਮਨਜ਼ੂਰ ਕੀਤੀ ਹੈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
YouTube ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।